ਪੰਜ ਮੈਂਬਰੀ ਪੰਥਕ ਕਮੇਟੀ ਬਣਾਤੀ ਵੀ ਉਹ ਗੁਰਮਤਿਆਂ ਦੀ ਨਿਗਰਾਨੀ ਕਰੂ।
ਜੀ। ਡਾਕਟਰ ਸੋਹਣ ਸਿੰਘ ਵਾਲੀ?
ਨਾ ਨਾ, ਉਹ ਤਾਂ ਬਾਅਦ ਦੀ ਗੱਲ ਆ ਨਾ। ਸੋਹਣ ਸਿੰਘ ਤਾਂ ਉਦੋਂ ਕਹਿੰਦਾ ਸੀ ਖਾਲਿਸਤਾਨ ਬਣਾਓ।
ਹੂੰ
ਜਿਹੜੀ ਪੰਜ ਮੈਂਬਰੀ ਕਮੇਟੀ ਸੀ, ਜਿਹਦੇ ਵਿੱਚ ਬਚਨ ਸਿੰਘ ਜਫਰਵਾਲ, ਧੰਨਾ ਸਿੰਘ, ਮਾਨੋ ਚਾਹਲ, ਇਹ ਪੰਜ ਬੰਦੇ ਸੀ।
ਹੂੰ ਹੂੰ ਉਹਦਾ ਨਾਮ ਵੀ ਪੰਥਕ ਕਮੇਟੀ ਹੁੰਦਾ ਸੀ?
ਉਹਦਾ ਨਾਮ ਵੀ ਪੰਥਕ ਕਮੇਟੀ ਸੀ ਉਸ ਵੇਲੇ 'ਚ।
ਠੀਕ ਹੈ।
ਉਹਦੀ ਜ਼ਿੰਮੇਵਾਰੀ ਸੀ ਨਿਗਰਾਨੀ ਕਰਨ ਦੀ।
ਹੂੰ ਹੂੰ
ਉਹ ਪੰਥਕ ਕਮੇਟੀ ਆ ਜਿਹੜੀ, ਉਹ ਇਸ ਚੜਾਵੇ 'ਚ ਆ ਗਈ।
ਹੂੰ
ਉਦੋਂ ਜਥੇਦਾਰ ਗੁਰਦੇਵ ਸਿੰਘ ਕੌਂਕੇ ਕਾਰਜਕਾਰੀ ਜਥੇਦਾਰ ਸੀ।
ਹੂੰ ਹੂੰ ਹੂੰ
ਉਹਨਾਂ ਨੂੰ ਕਿਹਾ ਵੀ ਤੁਸੀਂ ਐਲਾਨ ਕਰੋ ਖਾਲਿਸਤਾਨ ਦਾ। ਉਹ ਕਹਿੰਦੇ ਮੈਂ ਨਹੀਂ ਕਰਦਾ, ਕਿਉਂਕਿ ਸਰਬੱਤ ਖਾਲਸਾ ਦੀ ਆਗਿਆ ਨਹੀਂ ਦਿੰਦਾ।
ਹੂੰ ਹੂੰ
ਫਿਰ ਉਹਨਾਂ ਨੇ ਐਲਾਨ ਕਰਕੇ ਉੱਥੋਂ ਫਰਾਰ ਹੋ ਗਏ। ਮੁੜ ਕੇ ਕਦੇ ਉਹ ਕਮੇਟੀ ਦੀ ਮੀਟਿੰਗ ਨਹੀਂ ਹੋਈ।
ਹੂੰ
ਫਿਰ ਇੱਕ ਹੋਰ ਗੱਲ ਆਈ ਅਕਾਲੀ ਏਕਤਾ ਵੇਲੇ ਵੀ ਅੰਮ੍ਰਿਤਸਰ ਦਾ ਐਲਾਨਨਾਮਾ ਪਾਸ ਕੀਤਾ ਅਕਾਲ ਤਖਤ ਸਾਹਿਬ ਤੇ ਖੜਕੀ ਆ, ਪਰ ਉਹਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਿੱਧੇ ਸ਼ਾਮਲ ਨਹੀਂ ਸੀ, ਬਾਕੀ ਦਲਾਂ ਨੇ ਕੀਤਾ।
ਹੂੰ
ਉਹਨਾਂ ਨੇ ਫੈਡਰਲਿਜ਼ਮ ਦੇ ਅੱਗੇ ਵੱਧ ਕੇ ਕਨਫੈਡਰਲਿਜ਼ਮ ਦੀ ਸਿਆਸਤ ਲਿਆਂਦੀ ਵੀ ਭਾਰਤ ਆ ਜਿਹੜਾ ਆਜ਼ਾਦ ਰਾਜਾਂ ਦਾ ਸਵੈ ਇੱਛਤ ਮਹਾਸੰਘ ਹੋਣਾ ਚਾਹੀਦਾ, ਸੰਘ ਨਹੀਂ ਮਹਾਸੰਘ।
ਹੂੰ।
ਉਦੋਂ ਅੱਗੇ ਦੀ ਗੱਲ ਕੀਤੀ, ਪਰ ਉਹ 'ਚ ਖਾਲਿਸਤਾਨ ਨਹੀਂ ਸੀ।